ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਮਨਦੀਪ ਕੌਰ, ਪੰਜਾਬੀ ਵਿਭਾਗ, ਹੰਸ ਰਾਜ ਮਹਿਲਾ ਮਹਾਂਵਿਦਿਆਲਿਆ ਜਲੰਧਰ। ਐਮ ਏ ਸਮੈਸਟਰ ਪਹਿਲਾ ਦੇ ਸਿਲੇਬਸ ਦਾ ਹਿੱਸਾ ਲੋਕ ਧਰਮ ਪਰਿਭਾਸ਼ਾ ਅਤੇ ਪ੍ਰਕਿਰਤੀ ਬਾਰੇ ਗੱਲਬਾਤ ਕਰਾਂਗੇ। ਲੋਕ ਧਰਮ ਮਨੁੱਖੀ ਜੀਵਨ ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ ਅਤੇ ਲੋਕਧਾਰਾ ਦੇ ਨਾਲ ਜੁੜੇ ਹੋਏ ਵਿਭਿੰਨ ਪੱਖ, ਵਿਭਿੰਨ ਵਰਤਾਰਿਆਂ ਦੇ ਵਿੱਚ ਲੋਕ ਧਰਮ ਦਾ ਇੱਕ ਆਪਣੀ ਖਾਸੀਅਤ ਹੈ, ਇੱਕ ਆਪਣਾ ਮਹੱਤਵ ਹੈ। ਲੋਕਧਾਰਾ ਨੇ ਮਨੁੱਖੀ ਜਨਜੀਵਨ ਨੂੰ ਬਹੁਤ ਪ੍ਰਭਾਵਿਤ ਕੀਤਾ ਅਤੇ ਇਹ ਮਨੁੱਖੀ ਭਾਵਨਾਵਾਂ ਦੀ ਤਰਜਮਾਨੀ ਕਹੀ ਜਾ ਸਕਦੀ ਹੈ, ਕਿਸੇ ਕੌਮ ਦਾ ਪ੍ਰਤੀਬਿੰਬ ਕਹੀ ਜਾ ਸਕਦੀ ਹੈ ਲੋਕਧਾਰਾ। ਅਤੇ ਲੋਕਧਾਰਾ ਦੇ ਵਿੱਚ ਲੋਕ ਸਾਹਿਤ, ਲੋਕ ਵਿਸ਼ਵਾਸ, ਅਨੁਸ਼ਠਾਨ, ਲੋਕ ਧੰਦੇ, ਲੋਕ ਕਿੱਤੇ, ਲੋਕ ਖੇਡਾਂ, ਲੋਕ ਕਾਵਿ, ਬਹੁਤ ਕੁਛ ਲੋਕਧਾਰਾ ਦਾ ਹਿੱਸਾ ਹੈ, ਜਿਨ੍ਹਾਂ ਦੇ ਵਿੱਚੋਂ ਲੋਕ ਧਰਮ ਵੀ ਲੋਕਧਾਰਾ ਦਾ ਇੱਕ ਅਹਿਮ ਵਰਤਾਰਾ ਹੈ। ਲੋਕ ਧਰਮ ਨੂੰ ਸਮਝਣ ਤੋਂ ਪਹਿਲਾਂ ਲੋਕ ਅਤੇ ਧਰਮ, ਇਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿਹੜੀ ਚੀਜ਼ ਦੇ ਨਾਲ ਲੋਕ ਸ਼ਬਦ ਲੱਗ ਜਾਂਦਾ, ਜਿਹੜੀ ਚੀਜ਼ ਫੋਕ ਹੋ ਜਾਂਦੀ ਹੈ, ਉਹ ਸਾਰੇ ਲੋਕਾਂ ਦੀ ਸਾਂਝੀ ਹੋ ਜਾਂਦੀ ਹੈ। ਔਰ ਕਈ ਵਾਰ ਅਸੀਂ ਧਰਮ ਅਤੇ ਲੋਕ ਧਰਮ ਨੂੰ ਵੀ ਇੱਕੋ ਅਰਥਾਂ ਵਿੱਚ ਲੈ ਲੈਂਦੇ ਹਾਂ, ਜਦ ਕਿ ਇਹਨਾਂ ਦੋਨਾਂ ਦੇ ਵਿੱਚ ਬਹੁਤ ਫਰਕ ਜਿਹੜਾ ਸਾਨੂੰ ਵੇਖਣ ਨੂੰ ਮਿਲਦਾ ਹੈ। ਲੋਕ ਦੀ ਪਰਿਭਾਸ਼ਾ ਐਲਨ ਡੰਡੀਜ਼ ਕਿਵੇਂ ਦਿੰਦੇ ਆ? ਲੋਕ ਇੱਕ ਤੋਂ ਵੱਧ ਲੋਕਾਂ ਦਾ ਅਜਿਹਾ ਸਮੂਹ ਹੈ ਜੋ ਕਿਸੇ ਇੱਕ ਸਾਂਝੇ ਤੱਥ, ਭਾਸ਼ਾ, ਇਲਾਕੇ, ਧਰਮ, ਨਸਲ, ਕਿੱਤੇ ਆਦਿ ਕਰਕੇ ਆਪਸ ਵਿੱਚ ਜੁੜਿਆ ਹੁੰਦਾ ਹੈ। ਇਸ ਸਮੂਹ ਦੀਆਂ ਕੁਝ ਸਾਂਝੀਆਂ ਪਰੰਪਰਾਵਾਂ ਹਨ ਅਤੇ ਇਹਨਾਂ ਪਰੰਪਰਾਵਾਂ ਨੂੰ ਖਾਸ-ਖਾਸ ਮੌਕਿਆਂ 'ਤੇ ਆਪਸ ਵਿੱਚ ਸਾਂਝੀਆਂ ਵੀ ਕਰਦੇ ਹਨ। ਕਹਿਣ ਦਾ ਮਤਲਬ, ਕੁਛ ਸਾਂਝਾਂ ਕਰਕੇ ਜਦੋਂ ਕੁਛ ਲੋਕ ਸਮੂਹ ਆਪਸ ਵਿੱਚ ਜੁੜਦੇ ਆ ਤਾਂ ਉਹਨੂੰ ਅਸੀਂ ਲੋਕ ਕਹਿ ਦਿੰਦੇ ਹਾਂ। ਔਰ ਜੇ ਧਰਮ ਦੀ ਗੱਲ ਕੀਤੀ ਜਾਏ ਤਾਂ ਅੰਗਰੇਜ਼ੀ ਦੇ ਵਿੱਚ ਧਰਮ ਨੂੰ ਕਹਿੰਦੇ ਆ ਰਿਲੀਜ਼ਨ ਅਤੇ ਸੰਸਕ੍ਰਿਤ ਵਿੱਚ ਧਰਮ ਨੂੰ ਕਹਿੰਦੇ ਆ ਧਰ ਧਰੀ ਮਨ ਤੋਂ ਨਿਕਲਦਾ ਹੈ ਧਰਮ, ਔਰ ਇਹਦੇ ਅਰਥ ਲਏ ਜਾਂਦੇ ਆ ਕਿਸੇ ਕਰਤੱਵ, ਕਿਸੇ ਜਾਤੀ, ਸੰਪਰਦਾਇ ਆਦਿ ਦੇ ਪ੍ਰਚਲਿਤ ਵਿਹਾਰ ਦਾ ਪਾਲਣ, ਕਾਨੂੰਨ, ਪ੍ਰਥਾ, ਭਲਾਈ ਜਾਂ ਫਿਰ ਨੇਕੀ ਦੇ ਕੰਮ। ਦੁਰਖੀਮ ਕਹਿੰਦੇ ਆ ਧਰਮ ਵਿਸ਼ਵਾਸਾਂ ਅਤੇ ਸੰਸਕਾਰਾਂ ਦੀ ਸੰਯੁਕਤ ਪ੍ਰਣਾਲੀ ਹੈ ਜਿਹੜੀ ਕਿ ਪਵਿੱਤਰ ਵਸਤਾਂ ਨਾਲ ਸੰਬੰਧ ਰੱਖਦੀ ਹੈ, ਭਾਵ ਉਹ ਵਸਤਾਂ ਜਿਨ੍ਹਾਂ ਨੂੰ ਅਪਵਿੱਤਰ ਨਾਲੋਂ ਵੱਖ ਕਰ ਦਿੱਤਾ ਜਾਂਦਾ ਹੈ। ਵਿਸ਼ਵਾਸ ਅਤੇ ਸੰਸਕਾਰ ਆਪਣੇ ਨਾਲ ਜੁੜੇ ਲੋਕਾਂ ਨੂੰ ਇੱਕ ਨੈਤਿਕ ਭਾਈਚਾਰੇ, ਜਿਸ ਨੂੰ ਚਰਚ ਆਖਦੇ ਹਨ, ਵਿੱਚ ਬੰਨ੍ਹ ਦਿੰਦੇ ਹਨ। ਕਹਿਣ ਦਾ ਮਤਲਬ ਕਿ ਜਿਹੜਾ ਧਰਮ ਹੈ ਉਹ ਸਾਨੂੰ ਪਸ਼ੂ ਬਿਰਤੀਆਂ ਨਾਲੋਂ ਤੋੜ ਕੇ ਇੱਕ ਸਲੀਕਾ ਸਿਖਾਉਂਦਾ ਹੈ। ਧਰਮ ਸਾਨੂੰ ਨੈਤਿਕਤਾ ਸਿਖਾਉਂਦਾ, ਧਰਮ ਸਾਨੂੰ ਚੰਗੀ ਜੀਵਨ ਜਾਂਚ ਪ੍ਰਦਾਨ ਕਰਦਾ।
ਧਰਮ ਮਨੁੱਖ ਦੇ ਨਾਲ ਜੁੜਿਆ ਹੋਇਆ ਔਰ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਅਤੇ ਜੇ ਅਸੀਂ ਲੋਕ ਧਰਮ ਦੀ ਗੱਲ ਕਰੀਏ ਤਾਂ ਲੋਕ ਧਰਮ ਅਜਿਹਾ ਸੰਕਲਪ ਹੈ ਜੋ ਲੋਕ ਜੀਵਨ ਦੀਆਂ ਅਨੇਕਾਂ ਆਪ ਮੁਹਾਰੀਆਂ ਲਹਿਰਾਂ ਨੂੰ ਆਪਣੇ ਅੰਦਰ ਸਮੋਈ ਬੈਠਾ ਹੈ। ਕਰਨੈਲ ਸਿੰਘ ਥਿੰਦ ਕਹਿੰਦੇ ਆ ਕਿ ਲੋਕ ਧਰਮ ਮਾਨਵਤਾ ਦਾ ਹਾਣੀ ਹੈ। ਇਸ ਦੇ ਖੇਤਰ ਵਿੱਚ ਨਰਕ, ਸੁਰਗ, ਚੁਰਾਸੀ ਲੱਖ ਜੂਨਾਂ ਵਿੱਚ ਵਿਸ਼ਵਾਸ ਅਤੇ ਉਹਨਾਂ ਦੀ ਪੂਜਾ, ਸੁੱਖਣਾ, ਮੰਨਤਾਂ, ਚੜ੍ਹਾਵੇ, ਵਰਤ, ਤੀਰਥ ਯਾਤਰਾ, ਤੀਰਥ ਇਸ਼ਨਾਨ, ਸੂਰਜ ਅਤੇ ਚੰਦ ਗ੍ਰਹਿਣ ਬਾਰੇ ਵਿਸ਼ਵਾਸ, ਪੂਜਾ ਪਾਠ, ਜੰਤਰ ਮੰਤਰ, ਧਾਗੇ, ਤਵੀਤ, ਸ਼ਗਨ ਅਪਸ਼ਗਨ ਆਦਿ ਸਾਰੇ ਅਨੇਕਾਂ ਤੱਤ ਇਹਦੇ ਵਿੱਚ ਸ਼ਾਮਲ ਹੁੰਦੇ। ਅਤੇ ਜਿਵੇਂ ਆਦਿਮ ਮਨੁੱਖ ਯਕੀਨ ਰੱਖਦਾ ਸੀ ਕਿ ਜੇਕਰ ਪ੍ਰਕਿਰਤਿਕ ਸ਼ਕਤੀਆਂ ਨੂੰ ਸ਼ਾਂਤ ਰੱਖਿਆ ਜਾਏ, ਇਹਨਾਂ ਦੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਜਾਵੇ, ਤਾਂ ਅਵਾਸ਼ੇਸ਼ ਸ਼ਕਤੀਆਂ ਮਨੁੱਖ ਦੀ ਸਹਾਇਤਾ ਕਰਨਗੀਆਂ। ਸੋ ਉਸ ਸਮੇਂ ਤੋਂ ਹੀ ਇਹਨਾਂ ਕੁਦਰਤੀ ਸ਼ਕਤੀਆਂ ਨੂੰ ਮਨੁੱਖ ਨੇ ਪੂਜਣਾ ਸ਼ੁਰੂ ਕਰ ਦਿੱਤਾ ਔਰ ਇਹ ਰਿਵਾਜ਼ ਬਣ ਗਿਆ, ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਗਿਆ। ਜਿਹੜੀ ਚੀਜ਼ ਮਨੁੱਖ ਨੂੰ ਉਪਯੋਗੀ ਲੱਗਦੀ ਸੀ, ਉਹਦੀ ਉਹਨੇ ਪੂਜਾ ਅਰਚਨਾ ਕਰਨੀ ਸ਼ੁਰੂ ਕਰ ਦਿੱਤੀ। ਅੰਮ੍ਰਿਤਾ ਪ੍ਰੀਤਮ ਨੇ ਲੋਕ ਧਰਮ ਦੀ ਪਰਿਭਾਸ਼ਾ ਜਦੋਂ ਬਾਰੇ ਗੱਲਬਾਤ ਕਰਦੇ ਆ ਤਾਂ ਲਿਖਦੇ ਆ ਕਿ ਜੀਵਨ ਦੀਆਂ ਔੜਾਂ ਤੋਂ ਘਾਬਰੇ ਹੋਏ ਲੋਕ ਕਿਸੇ ਆਸ ਮਾਤਾ ਦਾ ਜਾਂ ਕਿਸੇ ਚਿੰਤਪੂਰਨੀ ਦਾ ਜਸ ਗਾਉਂਦੇ ਹਨ ਅਤੇ ਆਪਣੇ ਡੋਲਦੇ ਮਨਾਂ ਨੂੰ ਧੀਰਜ ਬਣਾ ਲੈਂਦੇ ਹਨ। ਉਪਜਾਊ ਧਰਤੀ ਨੂੰ ਮਾਂ ਆਖਦੇ ਹਨ ਅਤੇ ਸੂਰਜ ਜਦੋਂ ਜੀਆ ਦਾਨ ਦਿੰਦਾ ਹੈ, ਉਸ ਨੂੰ ਉਹ ਭਗਵਾਨ ਆਖਦੇ ਹਨ। ਉਹਨਾਂ ਦੇ ਸਾਥੀ ਮਨੁੱਖ ਜਦੋਂ ਮਨੁੱਖ ਮਨੁੱਖ ਸ਼ਕਤੀ ਤੋਂ ਵੱਧ ਕੇ ਕੋਈ ਕੰਮ ਕਰਦੇ ਆ ਤਾਂ ਉਹਨਾਂ ਨੂੰ ਉਹ ਦੇਵੀ ਦੇਵਤੇ ਕਹਿ ਲਏ ਜਾਂਦੇ ਆ। ਸੋ ਮਿੱਥ ਕਥਾ ਦਾ ਵੀ ਲੋਕ ਧਰਮ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹੈ। ਲੋਕ ਧਰਮ ਦੇ ਨਾਲ ਕਈ ਪੱਖ ਜੁੜੇ ਹੋਏ ਆ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਨ ਜਾ ਰਹੇ ਹਾਂ ਮਿੱਥ ਕਥਾ ਦੀ। ਧਰਮ ਮੂਲ ਰੂਪ ਵਿੱਚ ਮਿੱਥਕ ਕਥਾਵਾਂ ਤੋਂ ਉਪਜਿਆ। ਬੜੀਆਂ ਸਾਰੀਆਂ ਇਹੋ ਜਿਹੀਆਂ ਮਿੱਥਕ ਕਥਾਵਾਂ ਨੇ ਜਿਹੜੀਆਂ ਸਾਨੂੰ ਜਿਹੜੀਆਂ ਮਨੁੱਖ ਨੂੰ ਕਈ ਤਰ੍ਹਾਂ ਦੇ ਪ੍ਰਸ਼ਨਾਂ ਦੇ ਉੱਤਰ ਦਿੰਦੀਆਂ ਹੈ ਦਿੰਦੀਆਂ ਨੇ, ਜਿਵੇਂ ਕਿ ਮਨੁੱਖ ਕਿਵੇਂ ਪੈਦਾ ਹੋਇਆ, ਇਹਦੀ ਕਿਵੇਂ ਧਰਤੀ 'ਤੇ ਹੋਂਦ ਕੀ ਹੈਗੀ ਆ, ਇਹਦਾ ਜਨਮ ਦਾ ਜਿਹੜਾ ਉਦੇਸ਼ ਸੀ ਉਹ ਕੀ ਆ, ਮਨੁੱਖ ਮਰਨ ਤੋਂ ਬਾਅਦ ਕਿੱਥੇ ਚਲਾ ਜਾਂਦਾ, ਇਹ ਧਰਤੀ ਕੀ ਹੈ। ਬਹੁਤ ਸਾਰੇ ਇਹੋ ਜਿਹੇ ਪ੍ਰਸ਼ਨ ਸੀ ਜਿਹੜੇ ਮਨੁੱਖ ਦੇ ਮਨ ਵਿੱਚ ਸੀ ਔਰ ਇਹਨਾਂ ਮਿੱਥਕ ਕਥਾਵਾਂ ਦੇ ਰਾਹੀਂ ਉਹ ਕਿਤੇ ਨਾ ਕਿਤੇ ਇਹਨਾਂ ਦੇ ਉੱਤਰ ਲੱਭਦਾ ਹੈ। ਜੇ ਗੁਰੂ ਨਾਨਕ ਦੇਵ ਜੀ ਦੀ ਗੱਲਬਾਤ ਕੀਤੀ ਜਾਵੇ ਉਹਨਾਂ ਬਾਰੇ, ਤਾਂ ਉਹ ਵੀ ਇੱਕ ਅਜਿਹੇ ਲੋਕ ਨਾਇਕ ਸੀਗੇ ਕਿ ਜਿਨ੍ਹਾਂ ਦੇ ਨਾਲ ਅਸੀਂ ਕਈ ਤਰ੍ਹਾਂ ਦੀਆਂ ਕਰਾਮਾਤਾਂ ਵਗੈਰਾ ਵੀ ਜੋੜਦੇ ਹਾਂ। ਭਾਵੇਂ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਕਰਾਮਾਤਾਂ ਦਾ ਖੰਡਨ ਕੀਤਾ ਸੀ, ਪਰ ਜਨਮ ਸਾਖੀਆਂ ਦੇ ਵਿੱਚ ਸਾਨੂੰ ਇਹੋ ਜਿਹੀਆਂ ਕਈ ਕਰਾਮਾਤਾਂ, ਕਈ ਮਿੱਥਾਂ ਜੁੜੀਆਂ ਮਿਲ ਜਾਂਦੀਆਂ ਜਿਨ ਜਿਹੜੀਆਂ ਜੇ ਉਦਾਹਰਨ ਵਜੋਂ ਦੇਖਿਆ ਜਾਏ ਤਾਂ ਜਿਵੇਂ ਜਨਮ ਸਾਖੀਆਂ 'ਚ ਆਉਂਦਾ ਕਿ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇਤੀ ਕਰੋੜ ਦੇਵੀ ਦੇਵਤਿਆਂ ਨੇ ਨਮਸਕਾਰ ਕੀਤਾ ਜਦੋਂ ਉਹ ਜਨਮ ਲੈਂਦੇ ਆ। ਫਿਰ ਇਸ ਤੋਂ ਇਲਾਵਾ ਸੱਪ ਨਾਲ ਛਾਂ ਕਰਨਾ, ਵੇਈਂ ਨਦੀ 'ਚ ਚਾਰ ਦਿਨ ਤੱਕ ਲੋਪ ਰਹਿਣਾ, ਮਨ ਦੀ ਚਾਲ ਰਾਹੀਂ ਅੱਖਾਂ ਬੰਦ ਕਰਕੇ ਕਿਤੇ ਵੀ ਪਹੁੰਚ ਜਾਣਾ।
ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਮਿਲ ਜਾਂਦੀਆਂ ਜਿਹੜੀਆਂ ਕਿ ਮਿੱਥਾਂ ਹੈਗੀਆਂ ਹੈ, ਜਿਹੜੀਆਂ ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਨਾਲ ਜੁੜੀਆਂ ਹੋਈਆਂ ਜਾਂ ਜਨਮ ਸਾਖੀ ਦੇ ਵਿੱਚ ਜਿਹੜੀਆਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਇਸੇ ਲਈ ਹੀ ਇਹ ਸਿਰਫ ਸਿੱਖਾਂ ਦੇ ਗੁਰੂ ਹੀ ਨਹੀਂ, ਬਲਕਿ ਲੋਕ ਧਰਮ ਵਿੱਚ ਹਿੰਦੂਆਂ, ਮੁਸਲਮਾਨਾਂ ਸਭ ਦੇ ਸਾਂਝੇ ਪੀਰ ਮੰਨੇ ਗਏ ਆ। ਇਸੇ ਪ੍ਰਕਾਰ ਬਾਬਾ ਫਰੀਦ, ਸ਼ੇਖ ਹੈਦਰ, ਸ਼ਾਹ ਮਦਾਰ, ਰੋਡੇ ਮੁਸਲਮਾਨ ਫਕੀਰ ਹੋਣ ਦੇ ਬਾਵਜੂਦ ਵੀ ਸਾਰੇ ਪੰਜਾਬੀਆਂ ਦੁਆਰਾ ਪੂਜੇ ਜਾਂਦੇ ਆ। ਗੁੱਗਾ ਪੀਰ ਭਾਵੇਂ ਹਿੰਦੂ ਸੀ, ਹਰ ਧਰਮ ਦੇ ਲੋਕ ਉਹਦੀ ਪੂਜਾ ਕਰਦੇ ਆ, ਸਾਰਿਆਂ ਦਾ ਸਾਂਝਾ ਮੰਨਿਆ ਜਾਂਦਾ ਹੈ। ਸੋ ਲੋਕ ਧਰਮ ਦੇ ਜਿਹੜੇ ਪੀਰ, ਪੈਗੰਬਰ, ਗੁਰੂ, ਦੇਵੀ ਦੇਵਤੇ ਹੋਏ ਆ, ਲੋਕ ਧਰਮ ਦੇ ਵਿੱਚ ਜਿੰਨੇ ਵੀ ਆ ਉਹ ਹਿੰਦੂ, ਮੁਸਲਿਮ, ਸਿੱਖ, ਈਸਾਈ ਕੋਈ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਹੋਣ, ਉਹਨਾਂ ਸਾਰਿਆਂ ਦੀ ਪੂਜਾ ਕੀਤੀ ਜਾਂਦੀ ਆ। ਉਹਨਾਂ ਸਾਰਿਆਂ ਨੂੰ ਨਾਇਕ ਵਜੋਂ ਉਹਨਾਂ ਨੂੰ ਪੂਜਿਆ ਜਾਂਦਾ ਹੈ। ਔਰ ਲੋਕ ਧਰਮ ਦੇ ਵਿੱਚ ਇਹ ਚੀਜ਼ ਮੁੱਖ ਹੈਗੀ ਕਿ ਲੋਕ ਧਰਮ ਸਾਰੇ ਲੋਕਾਂ ਦਾ ਸਾਂਝਾ ਹੁੰਦਾ ਔਰ ਇਹਦੇ ਜਿਹੜੇ ਨਾਇਕ ਆ ਉਹ ਵੀ ਸਾਰਿਆਂ ਦੇ ਸਾਂਝੇ ਹੁੰਦੇ ਆ। ਸਾਡੇ ਬੜੇ ਸਾਰੇ ਅਨੁਸ਼ਠਾਨ ਇਹੋ ਜਿਹੇ ਮਿਲ ਜਾਂਦੇ ਆ, ਬੜੇ ਸਾਰੇ ਸਾਨੂੰ ਰਹੁ ਰੀਤਾਂ, ਪੂਜਾ ਵਿਧੀਆਂ ਮਿਲ ਜਾਂਦੀਆਂ ਜਿਨ੍ਹਾਂ ਦੇ ਪਿੱਛੇ ਮਿੱਥਾਂ ਕਾਰਜਸ਼ੀਲ ਹੁੰਦੀਆਂ ਨੇ। ਉਦਾਹਰਨ ਵਜੋਂ ਜੇ ਇੱਕ ਵਰਤ ਰੱਖਦੇ ਹਾਂ ਤਾਂ ਵਰਤ ਦੇ ਨਾਲ ਜੁੜੀ ਇੱਕ ਮਿੱਥ ਕਥਾ ਜਿਹੜੀ ਉਹ ਸੁਣਾਈ ਜਾਂਦੀ ਆ। ਇਸੇ ਤਰ੍ਹਾਂ ਕਈ ਕਰਮਕਾਂਡ ਲੋਕ ਧਰਮ ਦੇ ਵਿੱਚ ਵੀ ਕਈ ਇਹੋ ਜਿਹੇ ਕਰਮਕਾਂਡ ਕੀਤੇ ਜਾਂਦੇ ਆ ਜਿਨ੍ਹਾਂ ਦੇ ਪਿੱਛੇ ਕਈ ਮਿੱਥਾਂ ਕਾਰਜਸ਼ੀਲ ਹੁੰਦੀਆਂ। ਲੋਕ ਧਰਮ ਅਤੇ ਜਾਦੂ ਦਾ ਸੰਬੰਧ ਵੀ ਬਹੁਤ ਪੁਰਾਣਾ ਹੈਗਾ। ਦੂਜਾ ਪੱਖ ਅਸੀਂ ਕਰ ਰਹੇ ਹਾਂ, ਪਹਿਲਾਂ ਮਿੱਥ ਕਥਾ ਵਾਲਾ ਸੀ, ਅਗਲਾ ਹੈ ਜਾਦੂ ਪੱਖ ਜਿਹੜਾ ਲੋਕ ਧਰਮ ਦੇ ਨਾਲ ਜੁੜਿਆ ਹੋਇਆ। ਜਾਦੂ ਚਿੰਤਨ ਲੋਕ ਧਰਮ ਦਾ ਅਸਲ ਵਿੱਚ ਪਹਿਲਾ ਪੜਾਅ ਮੰਨਿਆ ਜਾਂਦਾ। ਮੂਲ ਰੂਪ ਵਿੱਚ ਧਰਮ ਜਾਦੂ ਦੀ ਹੀ ਪੈਦਾਵਾਰ ਪੈਦਾਵਾਰ ਜਿਹੜੀ ਉਹ ਮੰਨੀ ਗਈ ਹੈ। ਔਰ ਲੋਕ ਧਰਮ ਦੇ ਵਿੱਚ ਕਈ ਕੰਮ ਪੂਜਾ, ਆਰਾਧਨਾ, ਸੇਵਾ ਨਾਲ ਜਦੋਂ ਵੀ ਕੋਈ ਅਸੀਂ ਕੰਮ ਕਰਦੇ ਹਾਂ ਅਤੇ ਜਾਦੂ ਦੇ ਨਾਲ ਕਈ ਵਾਰ ਅਸੀਂ ਬਲਪੂਰਵਕ ਕਿਸੇ ਕੰਮ ਨੂੰ ਕੰਪਲੀਟ ਕਰਨਾ ਚਾਹੁੰਦੇ ਹਾਂ, ਮੁਕੰਮਲ ਕਰਨਾ ਚਾਹੁੰਦੇ ਹਾਂ, ਜਿਹਦੇ ਵਿੱਚ ਪਿੰਡਾਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਈ ਵਾਰ ਸਿਆਣਿਆਂ ਦਾ ਬੜਾ ਮਹੱਤਵ ਮੰਨਿਆ ਜਾਂਦਾ ਕਿ ਸਿਆਣੇ ਨੂੰ ਪੁੱਖ ਪੁੱਛ ਕੇ ਅਸੀਂ ਚੱਲਦੇ ਹਾਂ, ਜਿਹੜਾ ਕਿ ਮੰਤਰ ਮਾਰ ਕੇ, ਜਾਦੂ ਕਰਕੇ ਮਨ ਨੂੰ ਇੱਛਤ ਫਲ ਪ੍ਰਾਪਤ ਕਰਨ ਦੇ ਵਿੱਚ ਸਾਡੀ ਸਹਾਇਤਾ ਕਰਦਾ ਹੈ। ਔਰ ਇਹ ਵੀ ਕਿਹਾ ਜਾਂਦਾ ਕਿ ਇਹਦੇ ਵਿੱਚ ਇਹ ਜਿਹੜੇ ਸਿਆਣੇ ਆ ਦੇਵੀ ਦੇਵਤਿਆਂ ਨੂੰ ਰੂਹ, ਉਹਨਾਂ ਦੀ ਰੂਹ ਨੂੰ ਆਪਣੀ ਵੱਸ ਵਿੱਚ ਕਰ ਲੈਂਦੇ ਅਤੇ ਫਿਰ ਆਪਣੇ ਤਰੀਕੇ ਦੇ ਨਾਲ ਉਹਦੀ ਜਿਹੜੀ ਤਾਕਤ ਹੈ ਉਹਦੀ ਵਰਤੋਂ ਕਰਦੇ ਆ। ਜੰਤਰ ਮੰਤਰ, ਜਾਦੂ ਟੂਣੇ, ਰੱਖ, ਧਾਗੇ, ਤਵੀਤਾਂ, ਇਹ ਸਾਰੇ ਜਿਹੜੇ ਹੈਗੇ ਆ ਨਾ, ਇਹਨਾਂ ਨੂੰ ਲੋਕ ਧਰਮ ਦੇ ਵਿੱਚ ਅਹਿਮ ਸਥਾਨ ਹਾਸਲ ਹੈ। ਜਾਦੂ ਟੂਣਾ ਪ੍ਰਵਿਰਤੀ ਦੇ ਵਿੱਚ ਵੀ ਜਿਹੜੇ ਜਾਦੂ ਆ ਉਹਨਾਂ ਦੀਆਂ ਅੱਗੇ ਕਈ ਕਿਸਮਾਂ ਵੀ ਮੰਨੀਆਂ ਜਾਂਦੀਆਂ। ਜਿਵੇਂ ਜੇ ਕੁਛ ਚੰਗਾ ਕਰਨ ਦੇ ਲਈ ਜਾਗੂ ਜਾਦੂ ਕਰਦੇ ਹਾਂ ਤਾਂ ਉਹ ਚਿੱਟਾ ਜਾਦੂ ਆ, ਜੇ ਕੁਛ ਮਾੜਾ ਕਰਨ ਦੇ ਲਈ, ਕਿਸੇ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਜਾਦੂ ਕਰਦੇ ਹਾਂ ਤਾਂ ਉਹ ਕਾਲਾ ਜਾਦੂ ਮੰਨਿਆ ਜਾਂਦਾ। ਸੋ ਇਸੇ ਤਰ੍ਹਾਂ ਇਹ ਜਿਹੜੀ ਚੀਜ਼ ਹੈਗੀ ਆ ਇਹ ਨਾਲ ਦੀ ਨਾਲ ਮਨੁੱਖੀ ਜੀਵਨ ਦੇ ਵਿੱਚ ਚੱਲਦੀ ਜਾਂਦੀ ਹੈ।
ਧਰਮ ਦੇ ਖੇਤਰ ਵਿੱਚ ਭਾਵੇਂ ਵਾਦ ਵਿਵਾਦ, ਤਰਕ ਦੀ ਕੋਈ ਜਗ੍ਹਾ ਨਹੀਂ ਹੁੰਦੀ ਔਰ ਧਰਮ ਹਮੇਸ਼ਾ ਸ਼ਰਧਾ ਜਾਂ ਵਿਸ਼ਵਾਸ ਦੇ ਉੱਤੇ ਟਿਕਿਆ ਹੁੰਦਾ। ਸੋ ਲੋਕ ਧਰਮ ਦੀ ਕਸਵੱਟੀ ਜਿਹੜੀ ਹੈਗੀ ਆ, ਉਹ ਲੋਕ ਵਿਸ਼ਵਾਸ ਮੰਨਿਆ ਜਾਂਦਾ। ਲੋਕ ਧਰਮ ਦੇ ਵਿੱਚ ਕਈ ਇਹੋ ਜਿਹੇ ਵਿਸ਼ਵਾਸ ਆ ਜਿਹੜੇ ਪਾਏ ਜਾਂਦੇ ਆ, ਕਈ ਇਹੋ ਜਿਹੇ ਲੋਕ ਵਿਸ਼ਵਾਸ ਆ ਜਿਹੜੇ ਜਾਂ ਵਹਿਮ ਭਰਮ ਆ ਜਿਹੜੇ ਸਾਨੂੰ ਵੇਖਣ ਨੂੰ ਮਿਲਦੇ ਆ। ਲੋਕ ਵਿਸ਼ਵਾਸਾਂ ਅਤੇ ਲੋਕ ਵਹਿਮ ਭਰਮਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਫਰਕ ਕੀਤਾ ਜਾਂਦਾ ਕਿ ਕਹਿੰਦੇ ਅਕਸਰ ਵਹਿਮ ਭਰਮ ਵਿੱਚ ਵਿਸ਼ਵਾਸ ਦਾ ਅੰਸ਼ ਸ਼ਾਮਲ ਹੁੰਦਾ ਹੈ ਅਤੇ ਲੋਕ ਵਿਸ਼ਵਾਸ ਕਿਤੇ ਨਾ ਕਿਤੇ ਵਹਿਮ ਭਰਮ ਉੱਤੇ ਟਿਕਿਆ ਹੁੰਦਾ। ਭਾਵੇਂ ਇਹ ਅੰਤਰ ਸੰਬੰਧਿਤ ਹੈਗੇ ਨੇ, ਪਰ ਫਿਰ ਵੀ ਲੋਕ ਵਿਸ਼ਵਾਸ ਦੇ ਪਿੱਛੇ ਕੋਈ ਨਾ ਕੋਈ ਤਰਕ ਕੰਮ ਕਰਦਾ ਹੈ ਅਤੇ ਵਹਿਮ ਭਰਮ ਦੇ ਪਿੱਛੇ ਕੋਈ ਤਰਕ ਨਹੀਂ ਹੁੰਦਾ। ਉਦਾਹਰਨ ਵਜੋਂ ਕਹਿੰਦੇ, ਜੇ ਰਾਹ 'ਚ ਸ਼ੂਦਰ ਮਿਲੇ ਤਾਂ ਚੰਗਾ, ਜੇ ਬ੍ਰਾਹਮਣ ਮਿਲੇ ਤਾਂ ਬੁਰਾ। ਇਹ ਲੋਕ ਵਿਸ਼ਵਾਸ ਹੈ ਔਰ ਇਹਦੇ ਪਿੱਛੇ ਤਰਕ ਕੰਮ ਕਰਦਾ ਕਿ ਸ਼ੂਦਰ ਨੀਵੀਂ ਜਾਤ ਦਾ ਹੋਣ ਕਰਕੇ ਹਮੇਸ਼ਾ ਦੁਆ ਸਲਾਮ ਹੀ ਕਰੇਗਾ, ਬ੍ਰਾਹਮਣ ਉੱਚ ਜਾਤੀ ਦਾ ਹੋਣ ਕਰਕੇ ਜਾਂ ਤਾਂ ਸਰਾਪ ਦੇਵੇਗਾ ਜਾਂ ਦਾਨ ਮੰਗੇਗਾ। ਸੋ ਇਹ ਜਿਹੜੀਆਂ ਚੀਜ਼ਾਂ ਆ, ਇਸ ਇਹ ਵੀ ਵਿਸ਼ਵਾਸ ਹੈ ਕਿ ਸਾਵਣ ਦੇ ਮਹੀਨੇ ਨੂੰਹ ਸੱਸ ਮੱਥੇ ਲੱਗਣਗੀਆਂ ਤਾਂ ਸੰਕਟ ਆ ਸਕਦਾ। ਸੋ ਇਹਦੇ ਪਿੱਛੇ ਵੀ ਹੈ ਕਿ ਚਲੋ ਸੱਸ ਜਿਹੜੀ ਆ ਉਮਰ ਹੰਢਾ ਚੁੱਕੀ ਆ, ਸਾਰਾ ਕੁਛ ਹੈ, ਅਤੇ ਨੂੰਹ ਆਪਣੇ ਪੇਕੇ ਘਰ ਜਾ ਕੇ ਆਪਣੀਆਂ ਸਹੇਲੀਆਂ ਨੂੰ ਮਿਲ ਕੇ ਆਵੇਗੀ। ਇਹ ਇੱਕ ਬਹਾਨਾ ਕਹਿ ਲਓ ਤੁਸੀਂ ਕਿ ਉਹ ਜਾ ਕੇ ਅਤੇ ਆਪਣੇ ਪੇਕਿਆਂ ਨੂੰ ਮਿਲ ਆਏਗੀ। ਇਸ ਕਰਕੇ ਇਹੋ ਜਿਹੇ ਲੋਕ ਵਿਸ਼ਵਾਸ ਬੜੇ ਸਾਰੇ ਸਾਨੂੰ ਮਿਲ ਜਾਂਦੇ ਆ। ਜੇ ਇਸ ਤੋਂ ਇਲਾਵਾ ਵੀ ਕਈ ਲੋਕ ਵਿਸ਼ਵਾਸ ਮਿਲਦੇ, ਜਿਵੇਂ ਪਿੱਤਰ ਪੂਜਾ, ਜਠੇਰਿਆਂ ਦੀ ਪੂਜਾ, ਭੂਮੀਏ ਦੀ ਪੂਜਾ, ਇੱਦਾਂ ਦੀਆਂ ਕਈ ਪੂਜਾ ਜਿਹੜੀਆਂ ਕੀਤੀਆਂ ਜਾਂਦੀਆਂ, ਜਾਂ ਫਿਰ ਪਰਿਵਾਰ ਦੇ ਨਾਲ, ਪਸ਼ੂਆਂ ਦੇ ਨਾਲ, ਫਸਲ ਦੇ ਨਾਲ ਜੁੜੇ ਲੋਕ ਵਿਸ਼ਵਾਸ ਮਿਲ ਜਾਂਦੇ ਆ ਸਾਨੂੰ। ਔਰ ਇਹਨਾਂ ਲੋਕ ਵਿਸ਼ਵਾਸਾਂ ਵਿੱਚ, ਵਹਿਮਾਂ ਭਰਮਾਂ ਦੇ ਵਿੱਚ ਕੁਛ ਵਰਜਨਾਵਾਂ ਵੀ ਸ਼ਾਮਲ ਹੁੰਦੀਆਂ ਕਿ ਇਸ ਦਿਨ ਆਹ ਕੰਮ ਕਰਨਾ, ਇਸ ਦਿਨ ਇਹ ਕੰਮ ਨਹੀਂ ਕਰਨਾ। ਜਿਵੇਂ ਮੰਗਲ ਬੁੱਧ ਨਾ ਜਾਈਏ ਪਹਾੜ, ਜਿੱਤੀ ਬਾਜੀ ਆਈਏ ਹਾਰ, ਐਤਵਾਰ ਨਾ ਲੰਘਣ ਪਾਰ, ਮਤੋ ਜਿੱਤਾ ਆਵੇਂ ਹਾਰ। ਮਤਲਬ ਕਹਿੰਦਾ ਕਿ ਇਹ ਜਿਹੜੇ ਵਿਸ਼ਵਾਸ ਆ, ਮਨੁੱਖੀ ਜ਼ਿੰਦਗੀ ਦੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇੱਕ ਖਾਸ ਮਹੱਤਵ ਰੱਖਦੇ ਆ। ਜਿਹੜੇ ਮੰਨਦੇ ਆ ਉਹ ਬਹੁਤ ਮੰਨਦੇ ਆ, ਜਿਹੜੇ ਨਹੀਂ ਮੰਨਦੇ ਉਹ ਇਹਨਾਂ ਦੇ ਵਿੱਚ ਵਿਸ਼ਵਾਸ ਨਹੀਂ ਵੀ ਕਰਦੇ, ਪਰ ਫਿਰ ਵੀ ਇਹ ਲੋਕ ਮਾਨਸ ਦੀ ਅਭਿਵਿਅਕਤੀ ਕਰਦੇ ਆ, ਲੋਕ ਮਨ ਦੇ ਨਾਲ ਇਹ ਜੁੜੇ ਹੋਏ ਆ। ਅਗਲਾ ਅਹਿਮ ਪੱਖ ਹੈਗਾ ਜੀ ਲੋਕ ਧਰਮ ਦੇ ਵਿੱਚ ਅਨੁਸ਼ਠਾਨ। ਅਨੁਸ਼ਠਾਨ ਦਾ ਮਤਲਬ ਹੈ ਜਿਹੜੇ ਕਰਮਕਾਂਡ ਕੀਤੇ ਜਾਂਦੇ ਆ, ਜਿਹੜੀਆਂ ਰਹੁ ਰੀਤਾਂ ਕੀਤੀਆਂ ਜਾਂਦੀਆਂ, ਜਿਵੇਂ ਵਰਤ ਰੱਖਣਾ, ਤੀਰਥ ਇਸ਼ਨਾਨ, ਤੀਰਥ ਯਾਤਰਾਵਾਂ, ਚਰਨ ਧੂੜੀ ਮੱਥੇ 'ਤੇ ਲਗਾਉਣਾ, ਭਭੂਤੀ ਮਲਣਾ, ਅੰਮ੍ਰਿਤ ਜਲ ਮਾਲਾ ਫੇਰਨਾ, ਦਾਨ ਪੁੰਨ ਕਰਨਾ, ਸਰਾਧ ਪ੍ਰਸ਼ਾਦ ਚੜਾਉਣੇ, ਜ਼ਮੀਨ ਛੱਡਣੀ, ਬਲੀ ਦੇਣੀ, ਕਥਾ ਮਹਾਤਮ, ਇਸ ਤੋਂ ਇਲਾਵਾ ਕਬਰਾਂ ਦੀ ਪੂਜਾ, ਜਠੇਰਿਆਂ ਦੀ ਪੂਜਾ, ਮਿੱਟੀ ਕੱਢਣੀ, ਇੱਦਾਂ ਦੇ ਕਈ ਅਨੁਸ਼ਠਾਨ ਆ। ਚਿਰਾਗ ਬਾਲਣਾ, ਸੁੱਖਾਂ ਸੁੱਖਣੀਆਂ, ਜਗਰਾਤੇ ਕੱਟਣਾ, ਕਈ ਅਨੁਸ਼ਠਾਨ ਆ ਜਿਹੜੇ ਕਿ ਕੀਤੇ ਜਾਂਦੇ ਆ, ਜਿਨ੍ਹਾਂ ਦਾ ਨਿਭਾਓ ਕੀਤਾ ਜਾਂਦਾ ਤਾਂ ਜੋ ਇਸ਼ਟ ਨੂੰ ਖੁਸ਼ ਕੀਤਾ ਜਾ ਸਕੇ ਅਤੇ ਆਪਣੀ ਮਨ ਦੀ ਮੁਰਾਦ ਪਾਈ ਜਾ ਸਕੇ।
ਠੀਕ ਹੈ ਜੀ। ਇਹਦੇ ਵਿੱਚ ਥੋੜ੍ਹੀ ਡਿਟੇਲ ਜਿਹੜੀ ਇਹਦੇ ਵਿੱਚ ਆਪਾਂ ਦਿੱਤੀ ਹੋਈ ਆ ਕਿ ਮੜੀਆਂ ਦੀ ਪੂਜਾ ਜਿਹੜੀ ਕੀਤੀ ਜਾਂਦੀ ਆ ਜਾਂ ਫਿਰ ਜਿਹੜੇ ਜਗਰਾਤੇ ਕੱਟੇ ਜਾਂਦੇ ਆ, ਉਹ ਸਾਰਾ ਕੁਛ ਆਪਾਂ ਲੋਕ ਧਰਮ ਦੇ ਖੇਤਰ ਦੇ ਵਿੱਚ ਆ ਜਾਂਦਾ। ਔਰ ਲੋਕ ਧਰਮ ਜਿਹੜਾ ਹੈਗਾ, ਉਹ ਕਦੇ ਵੀ ਖੜੋਤ ਦਾ ਸ਼ਿਕਾਰ ਨਹੀਂ ਹੁੰਦਾ। ਠੀਕ ਹੈ, ਇਹ ਪਰਿਵਰਤਨਸ਼ੀਲ ਹੈ, ਕੁਛ ਨਾ ਕੁਛ ਇਹਦੇ ਵਿੱਚ ਪਰਿਵਰਤਨ ਵੀ ਆਉਂਦੇ ਰਹਿੰਦੇ ਆ। ਔਰ ਇਹ ਇਹਨਾਂ ਪਰਿਵਰਤਨਾਂ ਦਾ ਕਾਰਨ ਇਹ ਹੈ ਕਿ ਵੱਖਰੇ ਵੱਖਰੇ ਸੱਭਿਆਚਾਰ ਜਦੋਂ ਆਪਸ ਵਿੱਚ ਮਿਲਦੇ ਆ ਅਤੇ ਕਈ ਵਾਰ ਮਿਸ਼ਰਤ ਸੱਭਿਆਚਾਰ ਵੀ ਪੈਦਾ ਹੁੰਦੇ ਆ, ਜਾਂ ਫਿਰ ਦੂਜੇ ਧਰਮਾਂ ਦੀਆਂ ਰੂੜੀਆਂ ਸਾਡੇ ਧਰਮਾਂ ਦੇ ਵਿੱਚ ਜਦੋਂ ਐਡ ਹੁੰਦੀਆਂ ਆ ਅਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨਵੀਆਂ ਅਸੀਂ ਗ੍ਰਹਿਣ ਕਰਦੇ ਜਾਂਦੇ ਹਾਂ, ਕਈ ਵਾਰ ਪੁਰਾਣੀਆਂ ਛੱਡਦੇ ਵੀ ਜਾਂਦੇ ਹਾਂ। ਸੋ ਲੋਕ ਧਰਮ ਜਿਹੜਾ ਉਹ ਨਿਰੰਤਰ ਪਰਿਵਰਤਨਸ਼ੀਲ ਆ। ਔਰ ਪੰਜਾਬ ਦੀ ਧਰਤੀ ਤਾਂ ਇਹੋ ਜਿਹੀ ਧਰਤੀ ਰਹੀ ਜਿਹਦੇ ਵਿੱਚ ਕਈ ਹਮਲਾਵਰ ਆਏ ਔਰ ਆਪਣੀਆਂ ਕਈ ਤਰ੍ਹਾਂ ਦੀਆਂ ਰੂੜੀਆਂ ਇੱਥੇ ਛੱਡ ਕੇ ਵੀ ਗਏ, ਔਰ ਇਹਨਾਂ ਦੇ ਨਾਲ ਇਹ ਜਿਹੜਾ ਮਿਸ਼ਰਤ ਸੱਭਿਆਚਾਰ ਜਿਹੜਾ ਪੈਦਾ ਹੁੰਦਾ, ਉਹਦੇ ਵਿੱਚ ਲੋਕ ਧਰਮ ਦੇ ਵਿੱਚ ਵੀ ਸਾਨੂੰ ਕੁਛ ਪਰਿਵਰਤਨ ਵੇਖਣ ਨੂੰ ਮਿਲਦੇ ਆ। ਲੋਕ ਧਰਮ ਸਭ ਦਾ ਸਾਂਝਾ ਧਰਮ ਹੁੰਦਾ ਔਰ ਇਹਨੂੰ ਮੰਨਣ ਵਾਲਾ ਜ਼ਿਆਦਾਤਰ ਵਰਗ ਜਿਹੜਾ ਉਹ ਪਛੜਿਆ, ਅਸਿੱਖਿਅਤ ਹੈ। ਠੀਕ ਹੈ, ਔਰ ਇਸ ਧਰਮ ਦੇ ਵਿੱਚ ਸਭ ਜਾਤਾਂ, ਸਭ ਜਾਤਾਂ ਪਾਤਾਂ, ਭੇਦ ਭਾਵਾਂ ਤੋਂ ਉੱਤੇ ਉੱਠ ਕੇ ਇਹਦੇ ਵਿੱਚ ਸਾਰੇ ਹੀ ਲੋਕ ਵਿਸ਼ਵਾਸ ਰੱਖਦੇ ਆ। ਲੋਕ ਧਰਮ ਹਰ ਵਿਸ਼ਿਸ਼ਟ ਧਰਮ ਦੇ ਲੋਕਾਂ ਦੁਆਰਾ ਪੂਜਿਆ ਜਾਂਦਾ ਹੈ। ਵੱਖ ਵੱਖ ਦੇਵੀ ਦੇਵਤਿਆਂ, ਰੁੱਖਾਂ, ਰੂਹਾਂ, ਬਦਰੂਹਾਂ, ਪੀਰਾਂ ਫਕੀਰਾਂ ਦੀ ਪੂਜਾ ਸਾਰਿਆਂ ਵੱਲੋਂ ਇੱਕ ਸਮਾਨ ਹੀ ਕੀਤੀ ਜਾਂਦੀ ਆ ਔਰ ਲੋਕ ਧਰਮ ਦੇ ਨਾਇਕ ਵੀ ਸਰਬ ਸਾਂਝੇ ਹੁੰਦੇ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇ ਗੁਰਦੁਆਰੇ ਦੇ ਵਿੱਚ ਜਾਓਗੇ ਤਾਂ ਜ਼ਿਆਦਾ ਤੁਹਾਨੂੰ ਉੱਥੇ ਸਿੱਖ ਮਿਲਣਗੇ। ਇਹ ਨੋ ਡਾਊਟ ਉੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਹਰ ਬੰਦਾ ਜਾ ਸਕਦਾ, ਪਰ ਗੁਰਦੁਆਰੇ ਦੇ ਵਿੱਚ ਜ਼ਿਆਦਾ ਸਿੱਖ ਮਿਲਣਗੇ ਅਤੇ ਮੰਦਰ ਦੇ ਵਿੱਚ ਜ਼ਿਆਦਾ ਹਿੰਦੂ ਮਿਲਣਗੇ। ਇਸੇ ਤਰ੍ਹਾਂ ਜਦੋਂ ਅਸੀਂ ਲੋਕ ਧਰਮ ਦੇ ਨਾਲ ਜੁੜੀਆਂ ਥਾਵਾਂ 'ਤੇ ਜਾਵਾਂਗੇ ਤਾਂ ਉੱਥੇ ਇੱਦਾਂ ਦੀ ਕੋਈ ਵੀ ਕੰਪਲਸ਼ਨ ਨਹੀਂ ਹੁੰਦੀ। ਇੱਦਾਂ ਲਾਜ਼ਮੀ ਨਹੀਂ, ਇਹ ਜ਼ਰੂਰੀ ਨਹੀਂ ਹੈ ਕਿ ਉੱਥੇ ਜ਼ਿਆਦਾ ਸਿੱਖ ਹੀ ਮਿਲਣ, ਹਿੰਦੂ ਮਿਲਣ ਜਾਂ ਮੁਸਲਿਮ ਹੀ ਮਿਲਣ। ਉੱਥੇ ਸਾਰੇ ਧਰਮਾਂ ਦੇ ਲੋਕ ਤੁਹਾਨੂੰ ਵੇਖਣ ਨੂੰ ਮਿਲ ਸਕਦੇ ਆ, ਹਰ ਧਰਮ ਦੇ ਲੋਕ ਉੱਥੇ ਮਿਲਦੇ ਆ। ਵੰਨ ਸੁਵੰਨਤਾ ਜਿਹੜੀ ਉਹ ਤੁਹਾਨੂੰ ਉੱਥੇ ਵੇਖਣ ਨੂੰ ਮਿਲੇਗੀ ਔਰ ਇਹਦੇ ਵਿੱਚ ਕਿਸੇ ਇੱਕ ਖਾਸ ਨਾਇਕ ਦੀ ਪੂਜਾ ਨਹੀਂ ਕੀਤੀ ਜਾਂਦੀ। ਇਹ ਲੋਕ ਧਰਮ ਦੇ ਵਿੱਚ ਕਈ ਵਾਰ ਸਥਾਨਾਂ ਦੀ ਪੂਜਾ ਵੀ ਕੀਤੀ ਜਾਂਦੀ ਆ, ਕਈ ਵਾਰ ਰੂਹਾਂ, ਬਦਰੂਹਾਂ ਦੀ, ਰੁੱਖਾਂ ਦੀ, ਮੜੀਆਂ ਮਸਾਣਾਂ ਦੀ, ਜਠੇਰਿਆਂ ਦੀ, ਇੱਦਾਂ ਦੀਆਂ ਇੱਦਾਂ ਦੀ ਪੂਜਾ ਕੀਤੀ ਜਾਂਦੀ ਹੈ। ਔਰ ਲੋਕ ਧਰਮ ਦੀ ਪ੍ਰਕਿਰਤੀ ਵੰਨ ਸੁਵੰਨੀ ਹੈ, ਇਸ ਲਈ ਇਹਦੀਆਂ ਪੂਜਾ ਵਿਧੀਆਂ, ਅਨੁਸ਼ਠਾਨ ਵੀ ਕਿਤੇ ਨਾ ਕਿਤੇ ਵੱਖਰੇ ਆ ਵਿਸ਼ਿਸ਼ਟ ਧਰਮ ਦੇ ਨਾਲੋਂ। ਜਿਵੇਂ ਪਸ਼ੂਆਂ ਦੀ ਸਲਾਮਤੀ ਦੀ ਆਸ ਕਰਨਾ ਦੇ ਲਈ ਜਿੱਦਾਂ ਪੰਜਾਬੀ ਲੋਕ ਧਰਮ ਵਿੱਚ ਬਾਬੇ ਸ਼ੇਖ ਫਤਿਹ ਅਤੇ ਖੀਰ ਦਾ ਚੜ੍ਹਾਵਾ ਚਾੜਿਆ ਚਾੜ੍ਹਿਆ ਜਾਂਦਾ, ਜਾਂ ਫਿਰ ਇਸ ਤੋਂ ਇਲਾਵਾ ਕਈ ਇੱਦਾਂ ਦੇ ਤੁਹਾਨੂੰ ਥਾਵਾਂ ਮਿਲ ਜਾਣਗੀਆਂ ਜਿਹੜੀਆਂ ਲੋਕ ਧਰਮ ਦਾ ਜਾਂ ਲੋਕ ਵਿਸ਼ਵਾਸਾਂ ਦੇ ਨਾਲ ਜੁੜੀਆਂ ਹੋਈਆਂ।
ਲੋਕ ਧਰਮ ਦੇ ਸੰਕਲਪ ਨੂੰ ਸਮਝਣ ਦੇ ਲਈ ਵਿਸ਼ਿਸ਼ਟ ਧਰਮ ਨਾਲੋਂ ਇਹਦਾ ਨਿਖੇੜਾ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਲੋਕ ਧਰਮ ਦੇ ਅਨੁਆਈ ਸਿਰਫ ਕਿਸੇ ਇੱਕ ਧਰਮ ਦੇ ਨਾਲ ਜੁੜੇ ਹੋਏ ਨਹੀਂ ਹੁੰਦੇ, ਇਹ ਹਰ ਧਰਮ ਨਾਲ ਜੁੜੇ ਹੋਏ ਲੋਕ ਤੁਹਾਨੂੰ ਮਿਲ ਜਾਣਗੇ ਔਰ ਇਹਦੇ ਵਿੱਚ ਤਰਕ ਵਿਤਰਕ ਦੀ ਕੋਈ ਥਾਂ ਨਹੀਂ ਹੁੰਦੀ, ਸ਼ਰਧਾ ਭਾਵਨਾ ਦੇ ਨਾਲ ਇਹ ਜੁੜੇ ਹੁੰਦੇ। ਦੂਸਰੀ ਜਿਹੜੀ ਗੱਲ ਹੈ, ਉਹ ਵਿਸ਼ਿਸ਼ਟ ਧਰਮ ਦਾ ਸੰਸਥਾਪਕ ਕੋਈ ਵਿਸ਼ੇਸ਼ ਮਹਾਂਪੁਰਸ਼ ਹੁੰਦਾ ਹੈ। ਜਿਵੇਂ ਅਸੀਂ ਕਹਿੰਦੇ ਕਿ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਆ, ਠੀਕ ਹੈ, ਹਜ਼ਰਤ ਮੁਹੰਮਦ ਸਾਹਿਬ ਦੀ ਆਪਣੀ ਇੰਪੋਰਟੈਂਸ ਹੈ, ਹਜ਼ਰਤ ਈਸਾ ਦੀ ਆਪਣੀ ਇੰਪੋਰਟੈਂਸ ਆ, ਮਹਾਤਮਾ ਬੁੱਧ ਜੀ ਦੀ ਆਪਣੀ ਇੰਪੋਰਟੈਂਸ ਹੈ, ਇਸ ਤਰ੍ਹਾਂ। ਪਰ ਲੋਕ ਧਰਮ ਦੇ ਜਿਹੜੇ ਮੋਢੀ ਆ, ਉਹਨੂੰ ਕਦ ਅਸੀਂ ਕਿਸੇ ਵੀ ਇਹਦਾ ਸੰਸਥਾਪਕ ਮੋਢੀ ਕੋਈ ਇੱਕ ਨਹੀਂ ਹੈਗਾ। ਕਿਸੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਦੀ ਸਥਾਪਨਾ ਜਾਂ ਇਹਦਾ ਬਾਨੀ ਆ ਹੈਗਾ। ਲੋਕ ਧਰਮ ਜਿਹੜਾ, ਇਹਦੀਆਂ ਰੂੜੀਆਂ ਮਨੁੱਖ ਦੇ ਆਦਿਮ ਜਿਹੜਾ ਜੀਵਨ ਸੀ ਉਹਦੇ ਵਿੱਚ ਵੀ ਵੇਖਣ ਨੂੰ ਮਿਲਦੀਆਂ। ਦੂਸਰੀ ਗੱਲ, ਹਰ ਵਿਸ਼ਿਸ਼ਟ ਧਰਮ ਦੇ ਆਪਣੇ ਸਿਧਾਂਤ ਆ, ਆਪਣੀ ਵਿਚਾਰਧਾਰਾ ਆ, ਆਪਣੀਆਂ ਰਹਿਤਾਂ ਆ, ਕੁਰਹਿਤਾਂ ਆ। ਉਦਾਹਰਨ ਵਜੋਂ ਜਿਵੇਂ ਇਸਲਾਮ ਵਿੱਚ ਪੰਜ ਵੇਲੇ ਇੱਕ ਨਮਾਜ਼ ਪੜ੍ਹਨੀ, ਰੋਜ਼ੇ ਰੱਖਣੇ, ਕਲਮਾ ਪੜ੍ਹਨਾ, ਸਿੱਖੀ ਕਕਾਰ ਜਿਹੜੇ ਆ, ਇਸ ਤਰ੍ਹਾਂ ਕਈ ਰਹਿਤਾਂ ਕੁਰਹਿਤਾਂ ਸਿਧਾਂਤ ਹੈਗੇ ਆ। ਪਰ ਲੋਕ ਧਰਮ ਦੇ ਵਿੱਚ ਇਹ ਇੱਦਾਂ ਦਾ ਕੁਛ ਨਹੀਂ ਹੁੰਦਾ। ਇੱਦਾਂ ਦੇ ਕੋਈ ਮੁੱਢਲੇ ਸਿਧਾਂਤ ਜਾਂ ਇੱਦਾਂ ਦੀ ਕੋਈ ਚੀਜ਼ ਲੋਕ ਧਰਮ ਵਿੱਚ ਵੇਖਣ ਨੂੰ ਨਹੀਂ ਮਿਲਦੀ। ਔਰ ਲੋਕ ਧਰਮ ਦੀ ਕੋਈ ਖਾਸ ਨਾਂ ਨਹੀਂ ਹੁੰਦਾ, ਇਹ ਸਿਰਫ ਲੋਕ ਧਰਮ ਹੀ ਅਖਵਾਉਂਦਾ। ਜਿਵੇਂ ਸਿੱਖ ਧਰਮ, ਹਿੰਦੂ ਧਰਮ ਇੱਦਾਂ ਹੈ। ਲੋਕ ਧਰਮ ਲੋਕ ਧਰਮ ਹੈ ਜੋ ਸਭ ਸਾਰਿਆਂ ਦਾ ਸਾਂਝਾ ਹੈ। ਵਿਸ਼ਿਸ਼ਟ ਧਰਮ ਦੇ ਵਿੱਚ ਇੱਕ ਧਾਰਮਿਕ ਗ੍ਰੰਥ ਹੁੰਦਾ, ਜਿਵੇਂ ਗੁਰੂ ਗ੍ਰੰਥ ਸਾਹਿਬ, ਬਾਈਬਲ, ਕੁਰਾਨ ਸ਼ਰੀਫ। ਪਰ ਲੋਕ ਧਰਮ ਦਾ ਇੱਦਾਂ ਦਾ ਕੋਈ ਪਰਟੀਕੂਲਰ ਇੱਕ ਧਾਰਮਿਕ ਗ੍ਰੰਥ ਨਹੀਂ ਹੁੰਦਾ, ਠੀਕ ਹੈ ਜੀ। ਔਰ ਵਿਸ਼ਿਸ਼ਟ ਧਰਮ ਦੇ ਪੂਜਾ ਸਥਾਨਾਂ 'ਤੇ ਸਿਰਫ ਉਸ ਮਤ ਦੇ ਅਨੁਆਈ ਜ਼ਿਆਦਾਤਰ ਵੇਖਣ ਨੂੰ ਮਿਲਦੇ ਆ, ਪਰ ਲੋਕ ਧਰਮ ਦੇ ਵਿੱਚ ਹਰ ਜਾਤ ਦੇ ਲੋਕ ਤੁਹਾਨੂੰ ਵੇਖਣ ਨੂੰ ਮਿਲਣਗੇ। ਇਹਦੇ ਕਰਮ ਕਾਂਡ, ਇਹਦੀਆਂ ਪੂਜਾ ਵਿਧੀਆਂ ਵਿਸ਼ਿਸ਼ਟ ਧਰਮ ਨਾਲੋਂ ਕਾਫੀ ਹੱਦ ਤੱਕ ਵੱਖਰੀਆਂ ਨੇ। ਔਰ ਵਿਸ਼ਿਸ਼ਟ ਧਰਮ ਦੀ ਉਮਰ ਲੋਕ ਧਰਮ ਦੀ ਉਮਰ ਨਾਲੋਂ ਬਹੁਤ ਘੱਟ ਹੈ, ਕਿਉਂਕਿ ਵਿਸ਼ਿਸ਼ਟ ਧਰਮ ਕਿਸੇ ਖਾਸ ਸਮੇਂ ਦੇ ਵਿੱਚ ਹੀ ਵਿਸ਼ੇਸ਼ ਮਹੱਤਤਾ ਰੱਖਦਾ, ਜਦਕਿ ਲੋਕ ਧਰਮ ਤਾਂ ਮਨੁੱਖੀ ਜ਼ਿੰਦਗੀ ਦੇ ਨਾਲ ਨਾਲ ਹੀ ਚੱਲਿਆ ਆ ਰਿਹਾ। ਅਤੇ ਲੋਕ ਧਰਮ ਮਨੁੱਖ ਨੂੰ ਵਹਿਮਾਂ ਭਰਮਾਂ ਵਿਸ਼ਵਾਸਾਂ ਵਿੱਚ ਬੰਨ੍ਹ ਕੇ ਨਹੀਂ ਰੱਖਦਾ, ਸਗੋਂ ਇਹਨਾਂ ਬੰਧਨਾਂ ਤੋਂ ਆਜ਼ਾਦ ਰੱਖਦਾ ਆ। ਲੋਕ ਧਰਮ ਦੇ ਅਨੁਆਈ ਕਦੀ ਵੀ ਦੰਗੇ ਫਸਾਦ ਨਹੀਂ ਕਰਦੇ, ਕਦੀ ਵੀ ਹ ਜ਼ਿਆਦਾ ਕੱਟੜ ਜਿਹੜੇ ਉਹ ਨਹੀਂ ਹੁੰਦੇ। ਤੋ ਇਹ ਕਹਿ ਸਕਦੇ ਹਾਂ ਕਿ ਲੋਕ ਧਰਮ ਪਰੰਪਰਾਗਤ ਰੂਪ ਵਿੱਚ ਪੀੜ੍ਹੀ ਦਰ ਪੀੜ੍ਹੀ ਮੌਖਿਕ ਰੂਪ ਵਿੱਚ ਚੱਲਿਆ ਆ ਰਿਹਾ ਹੈ ਅਤੇ ਇਸ ਧਰਮ ਵਿੱਚ ਮੂਲ ਧਰਮ ਅਤੇ ਆਦਿਮਕਾਲੀਨ ਧਰਮ ਦੀਆਂ ਰੂੜੀਆਂ ਦੇ ਮਿਸ਼ਰਣ ਨੂੰ ਦੇਖਿਆ ਜਾ ਸਕਦਾ ਹੈ। ਇਹ ਪਰਿਵਰਤਨਸ਼ੀਲ ਧਰਮ ਹੈ ਜੋ ਦੂਜੇ ਧਰਮਾਂ ਅਤੇ ਸੱਭਿਆਚਾਰਾਂ ਦੇ ਅੰਸ਼ ਆਪਣੇ ਅੰਦਰ ਸਮਾਈ ਬੈਠਾ ਆ। ਲੋਕ ਧਰਮ ਅਜਿਹਾ ਧਰਮ ਆ ਜੋ ਹਰ ਪ੍ਰਕਾਰ ਦੀਆਂ ਬੰਦਸ਼ਾਂ ਤੋਂ ਉੱਪਰ ਉੱਠ ਜਾਂਦਾ ਹੈ ਅਤੇ ਲੋਕ ਸਮੂਹ ਇਹਨੂੰ ਪ੍ਰਵਾਨਗੀ ਵੀ ਦਿੰਦਾ ਹੈ। ਸੋ ਇਸ ਪ੍ਰਕਾਰ ਅਸੀਂ ਦੇਖਦੇ ਹਾਂ ਕਿ ਲੋਕ ਧਰਮ ਜਾਦੂ ਟੂਣੇ, ਵਹਿਮਾਂ ਭਰਮਾਂ, ਲੋਕ ਵਿਸ਼ਵਾਸਾਂ, ਲੋਕ ਅਨੁਸ਼ਠਾਨਾਂ ਅਤੇ ਪੂਜਾ ਵਿਧੀਆਂ ਦਾ ਸੁਮੇਲ ਆ। ਡਾਕਟਰ ਦਰਿਆ ਆਪਣੀ ਇੱਕ ਪਰਿਭਾਸ਼ਾ ਦੇ ਵਿੱਚ ਲੋਕ ਧਰਮ ਨੂੰ ਕਿਵੇਂ ਬੰਨ੍ਹਦੇ ਆ, ਲਿਖਦੇ ਨੇ, ਬਲ ਬਦਲਦੀਆਂ ਪਰਿਸਥਿਤੀਆਂ ਵਿੱਚ ਪੰਜਾਬੀ ਲੋਕ ਧਰਮ ਦੀ ਹੋਂਦ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਇਸ ਵਿੱਚੋਂ ਕੁਝ ਪਰੰਪਰਕ ਧਾਰਨਾਵਾਂ ਖਤਮ ਜ਼ਰੂਰ ਹੋਈਆਂ ਹਨ, ਪਰ ਵਿਗਿਆਨਿਕ ਯੁੱਗ ਵਿੱਚ ਇਹ ਨਵੀਆਂ ਪ੍ਰਵਿਰਤੀਆਂ ਵੀ ਪੈਦਾ ਹੋਈਆਂ ਹਨ। ਸੋ ਆਸ ਕਰਦੀ ਹਾਂ ਤੁਹਾਨੂੰ ਅੱਜ ਦੇ ਵਿਸ਼ੇ ਬਾਰੇ ਕਲੈਰਿਟੀ ਹੋਈ ਹੋਏਗੀ, ਸਮਝ ਆਇਆ ਹੋਏਗਾ। ਬਹੁਤ ਸ਼ੁਕਰੀਆ ਜੀ, ਧੰਨਵਾਦ।